ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ ਵੱਲੋਂ ਨਵੇਂ ਸੈਸ਼ਨ ਵਿੱਚ ਗੜ੍ਹਸ਼ੰਕਰ ਸ਼ਹਿਰ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿਦਿਆਰਥੀਆਂ ਦੀ ਕੈਰੀਅਰ ਸੇਧ, ਕਾਉਂਸਲਿੰਗ ਅਤੇ ਦਾਖਲੇ ਦੀ ਸਹੂਲਤ ਲਈ ਅੱਜ ਗੜ੍ਹਸ਼ੰਕਰ ਸ਼ਹਿਰ ਵਿੱਚ ਰੇਲਵੇ ਸਟੇਸ਼ਨ ਨੇੜੇ ਭਾਈ ਤਿਲਕੂ ਜੀ ਗੁਰਦੁਆਰਾ ਸਾਹਿਬ ਕੋਲ ਦਾਖਲਾ ਕੇਂਦਰ ਖੋਲ੍ਹਿਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਹਾਜ਼ਰ ਸਿੱਖ ਐਜੂਕੇਸ਼ਨਲ ਕੌਂਸਲ ਦੇ ਮੈਨੇਜਰ ਇੰਦਰਜੀਤ ਸਿੰਘ ਭਾਰਟਾ ਨੇ ਪ੍ਰਿੰਸੀਪਲ ਡਾਕਟਰ ਪਰਵਿੰਦਰ ਸਿੰਘ, ਸਮਾਜ ਸੇਵੀ ਹੈਪੀ ਸਾਦੋਵਾਲ, ਡਾਕਟਰ ਲਖਵਿੰਦਰ ਸਿੰਘ ਬਿਲੜੋਂ ਅਤੇ ਕਾਲਜ ਦੇ ਸਟਾਫ ਦੀ ਹਾਜ਼ਰੀ ਵਿੱਚ ਇਸ ਦਾਖਲਾ ਕੇਂਦਰ ਦਾ ਉਦਘਾਟਨ ਕੀਤਾ।
Paigam-E-Jagat Garhshankar से हरि कृष्ण गंगड़ की रिपोर्ट।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਲੜੀ ਦੇ ਤਹਿਤ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ, ਜਿਹੜੀ ਕਿ ਸਾਡੇ ਇਲਾਕੇ ਦੀ, ਨਾਰਦਰਨ ਇੰਡੀਆ ਦੀ ਇੱਕ ਪ੍ਰੀਮੀਅਰ ਇੰਸਟੀਟਿਊਸ਼ਨ ਹੈ, ਜਿਹਦੀ ਸਥਾਪਨਾ ਉੱਨੀ ਸੌ ਛਿਆਲੀ ਦੇ ਵਿੱਚ, ਆਜ਼ਾਦੀ ਤੋਂ ਵੀ ਪਹਿਲਾਂ, ਸਾਡੇ ਮਹਾਨ ਸੰਤ ਬਾਬਾ ਹਰੀ ਸਿੰਘ ਜੀ ਕਹਾਲਪੁਰੀ ਤੇ ਸਾਡੇ ਫਾਊਂਡਰ ਪ੍ਰਿੰਸੀਪਲ ਸਰਦਾਰ ਹਰਭਜਨ ਸਿੰਘ ਜੀ ਨੇ ਇਲਾਕੇ ਨਿਵਾਸੀਆਂ ਦੇ ਸਹਿਯੋਗ ਦੇ ਸਦਕਾ ਆਪਣੇ ਪਛੜੇ ਹੋਏ ਇਲਾਕੇ ਦੇ ਵਿੱਚ ਵਿੱਦਿਆ ਦਾ ਦੀਵਾ ਜਗਾਉਣ ਵਾਸਤੇ ਉੱਨੀ ਸੌ ਛਿਆਲੀ ਵਿੱਚ ਇਸ ਸੰਸਥਾ ਦੀ ਸਥਾਪਨਾ ਕੀਤੀ। ਇਸ ਸੰਸਥਾ ਨੇ ਆਪਣੀ ਇਨਸੈਪਸ਼ਨ ਤੋਂ ਹੀ ਬਹੁਤ ਮੱਲਾਂ ਮਾਰੀਆਂ। ਵੱਡੇ ਵੱਡੇ ਵਿਗਿਆਨੀ, ਟੀਚਰ, ਪ੍ਰੋਫੈਸਰ ਸਾਡੇ ਇਲਾਕੇ ਦੇ ਵਿੱਚ ਵਿੱਦਿਆ ਦਾ ਦੀਵਾ ਇਸ ਸੰਸਥਾ ਨੇ ਜਗਾਇਆ। ਖਾਸ ਕਰਕੇ ਖੇਡਾਂ ਦੇ ਵਿੱਚ ਵੀ ਇਸ ਸੰਸਥਾ ਨੇ ਬਹੁਤ ਮੋਹਰੀ ਰੋਲ ਅਪਣਾਇਆ। ਫੁੱਟਬਾਲ ਨੂੰ ਅਸੀਂ ਮਾਹਿਲਪੁਰ ਦੇ ਵਿੱਚ ਏਸ਼ੀਆ ਦੀ ਨਰਸਰੀ ਕਹਿੰਦੇ ਆ ਔਰ ਉਹਦਾ ਸਾਰਾ ਸਿਹਰਾ ਜਿਹੜਾ ਹੈ ਉਹ ਇਸ ਸੰਸਥਾ ਨੂੰ ਜਾਂਦਾ ਹੈ। ਲੇਕਿਨ ਅਜੋਕੇ ਸਮੇਂ ਦੇ ਵਿੱਚ ਵਿੱਚ ਸਮੇਂ ਦੇ ਨਾਲ ਤਬਦੀਲੀਆਂ ਆਉਣੀਆਂ ਸੁਭਾਵਿਕ ਹੈ। ਹੁਣ ਸਿਰਫ ਪ੍ਰਾਈਵੇਟਾਈਜ਼ ਐਜੂਕੇਸ਼ਨ ਦਾ ਯੁੱਗ ਆਇਆ ਕਿ ਜਿਸ ਦੇ ਨਾਲ ਜਿਹੜੀ ਸਿੱਖਿਆ ਜਿਹੜੀ ਸੇਵਾ ਭਾਵਨਾ ਦੇ ਨਾਲ ਖੋਲ੍ਹੀ ਗਈ ਸੀ, ਜਿਹੜੀਆਂ ਸੰਸਥਾਵਾਂ ਸੇਵਾ ਭਾਵਨਾ ਦੇ ਨਾਲ ਖੋਲ੍ਹੀਆਂ ਗਈਆਂ ਸੀ, ਲੇਕਿਨ ਹੁਣ ਸੰਸਥਾਵਾਂ ਜਿਹੜੀਆਂ ਆ ਉਹ ਕਮਰਸ਼ੀਅਲ ਮੋਡ ਤੇ ਖੁੱਲ੍ਹਣੀਆਂ ਸ਼ੁਰੂ। ਸਿੱਖਿਆ ਦਾ ਵਪਾਰੀਕਰਨ ਸ਼ੁਰੂ ਹੋਇਆ। ਉਸ ਨੂੰ ਰੋਕਣ ਦੇ ਲਈ, ਉਸ ਨੂੰ ਠੱਲ੍ਹ ਪਾਉਣ ਦੇ ਲਈ, ਸਾਡੇ ਵਿਦਿਆਰਥੀਆਂ ਨੂੰ ਜਾਗਰੂਕ ਕਰਨ ਦੇ ਲਈ, ਮਾਪਿਆਂ ਨੂੰ ਜਾਗਰੂਕ ਕਰਨ ਦੇ ਲਈ ਖਾਲਸਾ ਕਾਲਜ ਮਾਹਿਲਪੁਰ ਦੀ ਸਮੂਹ ਮੈਨੇਜਿੰਗ ਕਮੇਟੀ, ਮੈਂ ਖੁਦ ਤੇ ਸਾਡੇ ਸਟਾਫ ਮੈਂਬਰ ਸਾਹਿਬਾਨ ਨੇ ਬੀੜਾ ਚੁੱਕਿਆ ਕਿ ਜਿਹੜੀ ਲੁੱਟ ਖਸੁੱਟ, ਜੋ ਆਰਥਿਕ ਲੁੱਟ ਵਿਦਿਆਰਥੀਆਂ ਦੀ ਇਹਨਾਂ ਸਕੂਲਾਂ ਕਾਲਜਾਂ ਵਿੱਚ ਹੋ ਰਹੀ ਹੈ, ਉਹਦੇ ਤੋਂ ਅਸੀਂ ਆਪਣੇ ਇਲਾਕੇ ਨੂੰ, ਆਪਣੇ ਵਿਦਿਆਰਥੀਆਂ ਨੂੰ, ਆਪਣੇ ਮਾਪਿਆਂ ਨੂੰ ਜ਼ਰੂਰ ਅਵਗਤ ਕਰਾਈਏ ਕਿ ਭਾਈ ਇਹ ਸੰਸਥਾਵਾਂ ਜਿਹੜੀਆਂ ਹੁਣ ਖੁੱਲ੍ਹ ਰਹੀਆਂ, ਜਿਹੜੀਆਂ ਤੁਹਾਨੂੰ ਲੁਭਾਵਣੇ ਜਿਹੜੇ ਲਿਫਾਫੇ ਦੇ ਕੇ ਤੁਹਾਨੂੰ ਭਰਮਾ ਰਹੀਆਂ ਔਰ ਤੁਹਾਡੀ ਆਰਥਿਕ ਲੁੱਟ ਖਸੁੱਟ ਕਰ ਰਹੀਆਂ। ਆਓ ਅਸੀਂ ਇਸ ਖਾਲਸਾ ਕਾਲਜ ਮਾਹਿਲਪੁਰ, ਜਿਹੜੀ ਸੇਵਾ ਭਾਵਨਾ ਨਾਲ ਸਮਰਪਿਤ ਹੈ, ਇਹਦੇ ਵਿੱਚ ਬਹੁਤ ਥੋੜ੍ਹੀਆਂ ਫੀਸਾਂ, ਜਿੰਨੀਆਂ ਮਰਜ਼ੀ ਆਸਾਨ ਕਿਸ਼ਤਾਂ ਦੇ ਉੱਤੇ ਪੇ ਕੀਤੀਆਂ ਜਾ ਸਕਦੀਆਂ, ਜਿੰਨੇ ਮਰਜ਼ੀ ਸਕਾਲਰਸ਼ਿਪ ਰਿਸੀਵ ਕੀਤੇ ਜਾ ਸਕਦੇ ਆ। ਸਾਡੇ ਕੋਲ ਕਾਲਜ ਦੇ ਵਿੱਚ ਵੀ ਅਸੀਂ ਪੂਅਰ ਏਡ ਫੰਡ ਮੇਨਟੇਨ ਕਰਕੇ ਰੱਖਦੇ ਹਾਂ। ਸਾਡੇ ਦਾਨੀ ਸੱਜਣ ਪਤਾ ਨਹੀਂ ਕਿੰਨੇ ਕੁ ਨੇ ਜਿਹੜੇ ਸਾਨੂੰ ਪੈਸੇ ਦੇ ਕੇ ਜਾਂਦੇ ਨੇ ਕਿ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ। ਕਾਲਜ ਨੇ ਆਪ ਵੀ ਐਂਡੋਮੈਂਟ ਫੰਡ ਸ਼ੁਰੂ ਕਰਕੇ ਉਹਦੇ ਵਿੱਚ ਜਿੱਥੋਂ ਵੀ ਸਾਨੂੰ ਸੋਰਸਸ ਮਿਲਦੇ ਆ, ਅਸੀਂ ਗਰੀਬ ਬੱਚਿਆਂ ਦੀ ਪੜ੍ਹਾਈ, ਗਰੀਬ ਤੇ ਹੁਸ਼ਿਆਰ ਬੱਚਿਆਂ ਨੂੰ ਪੈਸੇ ਕੋਲੋਂ ਉਹਨਾਂ ਦੀ ਪੜ੍ਹਾਈ ਪ੍ਰਭਾਵਿਤ ਨਾ ਹੋਵੇ, ਇਹ ਸਾਡਾ ਮਿਸ਼ਨ ਹੈ ਜਿਹੜਾ ਅਸੀਂ ਸੰਸਥਾ ਦੀ ਇਨਸੈਪਸ਼ਨ ਵੇਲੇ ਸਾਡੇ ਮਹਾਂਪੁਰਖਾਂ ਨੇ ਲਿਆ ਸੀ। ਉਸ ਨੂੰ ਅੱਗੇ ਵਧਾਉਣ ਦੀ ਕੜੀ ਦੇ ਵਿੱਚ ਅਸੀਂ ਇਲਾਕੇ ਦੇ ਵਿੱਚ ਨਿਕਲੇ ਹਾਂ ਤੇ ਅਸੀਂ ਪੰਜ ਛੇ ਜਿਹੜੇ ਹੋਰ ਸੈਂਟਰ ਨੇ ਇਲਾਕੇ ਵਿੱਚ ਖੋਲ੍ਹੇ ਨੇ। ਸਾਡੇ ਜਿਹੜੇ ਅਧਿਆਪਕ ਨੇ ਉਹਨਾਂ ਥਾਵਾਂ 'ਤੇ ਬੈਠ ਕੇ ਭਾਮ, ਪਦਰਾਣਾ, ਜੰਡੋਲੀ, ਬਲਾਚੌਰ ਤੇ ਅੱਜ ਦੀ ਕੜੀ ਦੇ ਵਿੱਚ ਅਸੀਂ Garhshankar ਦੇ ਵਿੱਚ ਆਏ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਇਲਾਕੇ ਨੂੰ ਅਵੇਅਰ ਕਰੀਏ, ਬੱਚਿਆਂ ਨੂੰ ਅਵੇਅਰ ਕਰੀਏ ਕਿ ਉਹ ਇਸ ਆਰਥਿਕ ਲੁੱਟ ਦਾ ਸ਼ਿਕਾਰ ਨਾ ਹੋਣ, ਇਹ ਆਪਣੀ ਸੰਸਥਾ ਦੇ ਵਿੱਚ ਸਾਡੇ ਕੋਲ ਆ ਕੇ ਪੜ੍ਹਨ। ਸਾਡੇ ਜਿਹੜੇ ਅਧਿਆਪਕ ਸਾਹਿਬਾਨ ਨੇ ਇਸ ਸੈਂਟਰ ਦੇ ਉੱਤੇ ਬੈਠਣਗੇ ਤੇ ਬੱਚਿਆਂ ਨੂੰ ਗਾਈਡ ਕਰਨਗੇ। ਇਹ ਇਲਾਕੇ ਨੂੰ ਵੀ ਮੇਰੀ ਬੇਨਤੀ ਹੈ। ਇਹ ਸਾਰੀ ਪੱਤਰਕਾਰ ਵੀਰਾਂ ਦਾ ਧੰਨਵਾਦ ਹੈ ਜਿਹੜੇ ਆਪ ਇੱਥੇ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਫੈਲਾਇਆ ਜਾਵੇ ਤਾਂ ਕਿ ਇਹ ਵਿਦਿਆਰਥੀ ਉੱਚ ਪਾਏਦਾਰ ਸਿੱਖਿਆ ਲੈ ਸਕਣ ਤੇ ਵਾਜਬ ਕੀਮਤਾਂ ਤੇ ਲੈ ਸਕਣ। ਸਭ ਤੋਂ ਜ਼ਰੂਰੀ ਇਹ ਹੈ, ਜੋ ਆਰਥਿਕ ਲੁੱਟ ਹੁਣ ਪ੍ਰਾਈਵੇਟ ਸੰਸਥਾਵਾਂ ਨੇ ਸ਼ੁਰੂ ਕੀਤੀ ਹੈ, ਅਸੀਂ ਉਸ ਨੂੰ ਰੋਕਣ ਦੇ ਲਈ, ਉਸ ਦੇ ਇਵਜ਼ ਵਿੱਚ ਅਸੀਂ ਆਪਣੇ ਵਿਦਿਆਰਥੀਆਂ ਨੂੰ ਜਾਗਰੂਕ ਕਰਨ ਦੇ ਲਈ ਅੱਗੇ ਆਏ ਹਾਂ। ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਇਹ ਜਿਹੜਾ ਆਫਿਸ ਹੈਗਾ, ਇਹਦਾ ਆਪਰੇਸ਼ਨ ਕੀ ਕਿਸ ਤਰ੍ਹਾਂ ਰਹੇਗਾ?
ਇਹਦਾ ਮਿਸ਼ਨ ਇਹੀ ਹੈ ਜੀ ਕਿ ਇੱਥੇ ਇੱਥੋਂ ਬੱਚਿਆਂ ਨੂੰ ਗਾਈਡ ਕੀਤਾ ਜਾਏਗਾ।
ਨਹੀਂ, ਇੱਥੋਂ ਕੰਮ ਕੀ ਕੀ ਦੇਖਿਆ ਜਾਏਗਾ?
ਬੱਚਿਆਂ ਨੂੰ Garhshankar ਤੋਂ ਮਾਹਿਲਪੁਰ ਜਾਣ ਦੀ ਲੋੜ ਨਹੀਂ ਹੈ। ਇਹਨਾਂ ਪਿੰਡਾਂ ਦੇ ਬੱਚੇ ਜਿਹੜੇ ਆ ਕੇ ਇਸ ਸੈਂਟਰ ਦੇ ਵਿੱਚ ਕਾਲਜ ਵਿੱਚ ਚੱਲ ਰਹੇ ਕੋਰਸਸ, ਕਾਲਜ ਵਿੱਚ ਉਹਨਾਂ ਦਾ fees structure, call counselling centre, counselling cum admission centre ਹੋਏਗਾ।
ਮਤਲਬ ਕਾਉਂਸਲਿੰਗ centre ਹੈ sir?
ਇੱਥੇ ਬੱਚੇ ਕਾਉਂਸਲਿੰਗ ਲੈ ਸਕਦੇ ਆ, ਸਾਰੇ ਕੋਰਸਿਸ ਦੇ ਬਾਰੇ ਗਾਈਡੈਂਸ ਲੈ ਸਕਦੇ ਆ, ਇੱਥੇ ਹੀ ਆਪਣਾ ਦਾਖਲਾ ਫਾਰਮ ਭਰ ਕੇ ਤੇ ਆਪਣੀ Admission ਦਾ ਪ੍ਰੋਸੈਸ ਇੱਥੇ ਹੀ ਕੰਪਲੀਟ ਕਰ ਸਕਦੇ।
ਜਿਹੜੇ Admission ਦਾ ਪ੍ਰੋਸੈਸ ਕੰਪਲੀਟ ਹੋ ਜਾਂਦਾ, ਜਿਹੜੇ Admission ਦਾ।